ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ breaking news. Immigration, Refugee and Citizenship Canada I R C C ਨੇ ਕੈਨੇਡਾ ਦੇ ਐਕਸਪ੍ਰੈਸ ਐਂਟਰੀ ਸਿਸਟਮ ਦੇ ਤਹਿਤ ਨੌਕਰੀ ਦੀ ਪੇਸ਼ਕਸ਼ ਲਈ ਪੁਆਇੰਟਾਂ ਨੂੰ ਹਟਾਉਣ ਦੀਆਂ ਆਪਣੀਆਂ ਯੋਜਨਾਵਾਂ ਬਾਰੇ ਹੋਰ ਅਪਡੇਟ ਪ੍ਰਦਾਨ ਕੀਤੇ ਨੇ। ਇੱਕ ਤਾਜ਼ਾ ਖਬਰ ਵਿੱਚ ਵਿਭਾਗ ਨੇ ਘੋਸ਼ਣਾ ਕੀਤੀ ਹੈ ਕਿ ਉਹ ਦੋ ਹਜ਼ਾਰ ਪੱਚੀ ਦੀ ਬਸੰਤ ਵਿੱਚ ਇਸ ਤਬਦੀਲੀ ਦੀ ਸਥਾਪਨਾ ਕਰਨਗੇ। ਵਰਤਮਾਨ ਵਿੱਚ ਵੈਧ ਨੌਕਰੀ ਦੀਆਂ ਪੇਸ਼ਕਸ਼ਾਂ ਵਾਲੇ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਇੱਕ ਵਾਧੂ ਪੰਜਾਹ ਜਾਂ ਦੋ ਸੌ ਵਿਆਪਕ ਰੈਂਕਿੰਗ ਸਿਸਟਮ ਸੀ ਆਰ ਐਸ ਅੰਕ ਪ੍ਰਾਪਤ ਕਰ ਸਕਦੇ ਨੇ। ਇਹ ਵਾਧੂ ਨੁਕਤੇ ਸਥਾਈ ਨਿਵਾਸ ਲਈ ਅਰਜ਼ੀ I T A ਲਈ ਸੱਦਾ ਪ੍ਰਾਪਤ ਕਰਨ ਵਾਲੇ ਉਮੀਦਵਾਰਾਂ ਵਿੱਚ ਆਸਾਨੀ ਨਾਲ ਫਰਕ ਕਰ ਸਕਦੇ ਨੇ ਜਾਂ ਬਿਲਕੁਲ ਸੱਦਾ ਨਹੀਂ ਦਿੱਤਾ ਜਾ ਸਕਦਾ। ਇਮੀਗ੍ਰੇਸ਼ਨ ਵਿਭਾਗ ਨੇ ਅੱਗੇ ਸਪਸ਼ਟ ਕੀਤਾ ਕਿ ਵੈਧ ਨੌਕਰੀ ਦੀ ਪੇਸ਼ਕਸ਼ ਲਈ ਵਾਧੂ ਪੁਆਇੰਟਾਂ ਨੂੰ ਹਟਾਉਣ ਇੱਕ ਅਸਥਾਈ ਉਪਾਅ, ਪਰ ਇਸ ਸਮੇਂ ਇਹ ਨਹੀਂ ਦੇਖਿਆ ਜਾ ਸਕਦਾ ਕਿ ਇਹ ਕਦੋਂ ਪੂਰਾ ਹੋਵੇਗਾ। ਇੱਕ ਵਾਰ ਨੌਕਰੀ ਦੀ ਪੇਸ਼ਕਸ਼ ਲਈ ਵਿਆਪਕ ਰੈਂਕਿੰਗ ਸਿਸਟਮ ਪੁਆਇੰਟਾਂ ਨੂੰ ਹਟਾਉਣ ਤੋਂ ਬਾਅਦ ਇਹ ਐਕਸਪ੍ਰੈਸ ਐਂਟਰੀ ਪੂਲ ਵਿੱਚ ਨ ਸਾਰੇ ਨਵੇਂ ਤੇ ਮੌਜੂਦਾ ਉਮੀਦਵਾਰਾਂ ਤੇ ਲਾਗੂ ਹੋਵੇਗਾ, ਜਿਸ ਵਿੱਚ ਪਹਿਲਾਂ ਤੋਂ ਕੈਨੇਡਾ ਵਿੱਚ ਅਸਥਾਈ ਤੌਰ ਤੇ ਕੰਮ ਕਰ ਰਹੇ ਸ਼ਾਮਲ ਨੇ। ਆਪਣੀ ਨਿਊਜ਼ ਰਿਲੀਜ਼ ਵਿੱਚ I R C C ਨੇ ਅਰਥ ਵਿਵਸਥਾ ਦੇ ਵੱਖ-ਵੱਖ ਖੇਤਰਾਂ ਵਿੱਚ ਨੌਕਰੀ ਦੀ ਪੇਸ਼ਕਸ਼ਾਂ ਵਿੱਚ ਫਰਕ ਨਹੀਂ ਕੀਤਾ। ਇਸ ਦੀ ਬਜਾਏ ਕਿ ਹਵਾਲਾ ਦਿੱਤਾ ਗਿਆ ਕਿ ਇੱਕ ਵਾਰ ਤਬਦੀਲੀ ਲਾਗੂ ਹੋਣ ਤੋਂ ਬਾਅਦ ਇਹ ਨੌਕਰੀਆਂ ਦੀ ਪੇਸ਼ਕਸ਼ ਵਾਲੇ ਉਮੀਦਵਾਰਾਂ ਤੇ ਲਾਗੂ ਹੋਵੇਗਾ। ਇਹ ਬਦਲਾਵ ਨਵੇਂ ਆਉਣ ਵਾਲੇ ਪ੍ਰਭਾਵ ਨਹੀਂ ਕਰੇਗਾ ਜੋ ਸੀ ਆਰ ਸਕੋਰ ਦੇ ਨਵੇਂ ਸਥਾਈ ਨਿਵਾਸ ਪੀ ਆਰ ਲਈ ਅਰਜ਼ੀ ਦੇਣ ਲਈ ਪਹਿਲਾਂ ਹੀ ਸੱਦਾ ਦਿੱਤਾ ਗਿਆ, ਜਿਸ ਵਿੱਚ ਅਜੇ ਵੀ ਨੌਕਰੀ ਦੀ ਪੇਸ਼ਕਸ਼ ਲਈ ਅੰਕ ਸ਼ਾਮਲ ਨੇ, ਜਾਂ ਫਿਰ ਪਹਿਲਾਂ ਹੀ I R C P R ਲਈ ਇੱਕ ਬਿਨੈ ਪੱਤਰ ਜਮ੍ਹਾਂ ਕਰਵਾ ਦਿੱਤਾ ਜਿਸ ਦੀ ਵਰਤਮਾਨ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ। ਐਕਸਪ੍ਰੈਸ ਐਂਟਰੀ ਸਿਸਟਮ ਦੇ ਅੰਦਰ ਉਮੀਦਵਾਰ ਤੇ ਬਿਨੈਕਾਰਾਂ ਵਿਚਕਾਰ ਅੰਤਰ ਨੂੰ ਨੋਟ ਕਰੋ। ਜਦੋਂ ਕੋਈ ਨਵਾਂ ਆਉਣ ਵਾਲਾ ਐਕਸਪ੍ਰੈਸ ਐਂਟਰੀ ਪੂਲ ਵਿੱਚ ਦਾਖਲ ਹੁੰਦਾ ਤਾਂ ਇੱਕ ਉਮੀਦਵਾਰ ਹੁੰਦੇ ਨੇ, ਮਤਲਬ ਕਿ ਉਹਨਾਂ ਨੇ ਵਿਚਾਰ ਇੱਕ ਉਮੀਦਵਾਰ ਪ੍ਰੋਫਾਈਲ ਜਮ੍ਹਾਂ ਕਰ ਦਿੱਤਾ। ਇੱਕ ਵਾਰ ਜਦੋਂ ਉਮੀ ਨਵੇਂ ਆਏ ਵਿਅਕਤੀ ਨੂੰ ਆਪਣੇ ਉਮੀਦਵਾਰ ਪ੍ਰੋਫਾਈਲ ਦੀ ਜਾਣਕਾਰੀ ਆਧਾਰ ਤੇ ਇੱਕ I T ਪ੍ਰਾਪਤ ਹੋ ਜਾਂਦਾ ਤਾਂ ਉਹ ਪੀ ਆਰ ਲਈ I R C C ਨੂੰ ਅਰਜ਼ੀ ਦੇ ਸਕਦੇ ਨੇ। I R C C ਨੂੰ ਆਪਣੀ ਅਰਜ਼ੀ ਜਮ੍ਹਾਂ ਕਰਾਉਣ ਤੋਂ ਬਾਅਦ ਉਹ ਹੁਣ ਬਿਨੈਕਾਰ ਨੇ। ਮੂਲ ਘੋਸ਼ਣਾ ਸਤਾਰਾਂ ਦਸੰਬਰ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਸਭ ਤੋਂ ਪਹਿਲਾਂ ਘੋਸ਼ਣਾ ਕੀਤੀ, ਕੈਨੇਡੀਅਨ ਪੀ ਆਰ ਦੀ ਮੰਗ ਵਾਲੇ ਐਕਸਪ੍ਰੈਸ ਉਮੀਦਵਾਰਾਂ ਨੂੰ ਹੁਣ ਐਲ ਐਮ I ਆਧਾਰਿਤ ਨੌਕਰੀਆਂ ਦੀ ਪੇਸ਼ਕਸ਼ ਹੋਣ ਲਈ ਵਿਆਪਕ ਦਰਜਾਬੰਦੀ ਸਿਸਟਮ ਸੀ ਆਰ ਐਸ ਅੰਕ ਵਾਧੂ ਨਹੀਂ ਮਿਲਣਗੇ।
ਵਰਤਮਾਨ ਵਿੱਚ ਐਕਸਪ੍ਰੈਸ ਐਂਟਰੀ ਉਮੀਦਵਾਰ ਇੱਕ ਵੈਧ ਨੌਕਰੀ ਦੀ ਪੇਸ਼ਕਸ਼ ਲਈ ਵਾਧੂ ਪੰਜਾਹ ਹਜ਼ਾਰ ਦੋ ਸੌ ਸੀਆਰਐਸ ਪੁਆਇੰਟ ਮਿਲਦੇ ਸਨ। ਇਸ ਸਮੇਂ ਉਸਨੇ ਇਸ ਬਾਰੇ ਕੋਈ ਮਿਤੀ ਹੋਰ ਵੇਰਵੇ ਨਹੀਂ ਦਿੱਤੇ। ਇਹ ਤਬਦੀਲੀ ਕਿਵੇਂ ਲਾਗੂ ਕੀਤੀ ਜਾਵੇਗੀ, ਕਿਹੜੇ ਉਮੀਦਵਾਰ ਇਸ 'ਚ ਪ੍ਰਭਾਵਿਤ ਹੋਣਗੇ? ਐਕਸਪ੍ਰੈਸ ਐਂਟਰੀ ਬਾਰੇ ਕੈਨੇਡਾ ਜਾਂ ਐਕਸਪ੍ਰੈਸ ਐਂਟਰੀ ਸਿਸਟਮ ਦੁਆਰਾ ਪ੍ਰਬੰਧਨ ਕਰਨ ਲਈ ਵਾਧੂ ਅੰਕ ਪ੍ਰਦਾਨ ਕਰਨ ਵਿੱਚ Federal Skilled Worker Program, Canadian Experience Class, Federal Skilled Trade Program। ਜਦੋਂ ਕਿ ਇੱਕ ਵਾਰ ਉਮੀਦਵਾਰ ਐਕਸਪ੍ਰੈਸ ਐਂਟਰੀ ਸਿਸਟਮ ਵਿੱਚ ਪ੍ਰੋਫਾਈਲ ਬਣਾ ਲੈਂਦਾ, ਉੱਪਰ ਦੱਸੇ ਗਏ ਤਿੰਨੇ ਪ੍ਰੋਗਰਾਮਾਂ ਵਿੱਚ ਇੱਕ ਦੇ ਯੋਗ ਹੁੰਦਾ, ਉਹਨਾਂ ਦੇ ਪ੍ਰੋਫਾਈਲ ਨੂੰ ਕਈ ਕਾਰਕਾਂ ਦੇ ਆਧਾਰ ਤੇ ਇੱਕ ਬਾਰਾਂ ਸੌ ਵਿੱਚ ਸਕੋਰ ਦਿੱਤਾ ਜਾਂਦਾ: ਉਮਰ, ਸਿੱਖਿਆ, ਭਾਸ਼ਾ ਮੁਫਤ ਅਤੇ ਕੰਮ ਦਾ ਅਨੁਭਵ। ਉਮੀਦਵਾਰ ਆਪਣੇ ਪ੍ਰੋਫਾਈਲ ਦੇ ਛੇ ਸੌ ਤੱਕ ਵਾਧੂ ਅੰਕ ਹਾਸਲ ਕਰਦਾ। ਕੈਨੇਡੀਅਨ ਨਾਗਰਿਕਤਾ, ਅਸਥਾਈ ਨਿਵਾਸ ਵਜੋਂ ਕੈਨੇਡਾ ਰਹਿ ਰਹੇ ਭੈਣ ਭਰਾ ਦਾ ਹੋਣਾ, ਫ੍ਰੈਂਚ ਭਾਸ਼ਾ ਦਾ ਹੁਨਰ, ਕੈਨੇਡਾ ਵਿੱਚ ਪੋਸਟ ਸੈਕੰਡਰੀ ਸਿੱਖਿਆ, ਰੁਜ਼ਗਾਰ ਦਾ ਪ੍ਰਬੰਧ ਅਤੇ ਸੂਬਾਈ ਖੇਤਰ ਵਿੱਚ ਨਾਮਜ਼ਦਗੀ। ਇਸ ਵਾਰ ਬਸੰਤ ਦੋ ਹਜ਼ਾਰ ਪੱਚੀ ਲਾਗੂ ਹੋਣ ਤੋਂ ਬਾਅਦ ਇੱਕ ਵੈਧ ਨੌਕਰੀ ਦੀ ਪੇਸ਼ਕਸ਼ ਵਾਲੇ ਪੂਲ ਵਿੱਚ ਉਮੀਦਵਾਰਾਂ ਦੇ ਵਿਸਤ੍ਰਿਤ ਰੁਜ਼ਗਾਰ ਅੰਕ ਉਹਨਾਂ ਨੂੰ ਹੁਣ ਨਹੀਂ ਦਿੱਤੇ ਜਾਣਗੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।